ਦੇਖੋ, ਮੋਸਟਲੀ ਹਾਈ ਕਮਾਂਡ ਸਾਰੀਆਂ ਸਟੇਟਸ ਦੇ ਇਸ਼ੂਜ਼ ਨੂੰ ਬ੍ਰੌਡਲੀ ਸਮਝਦੀ ਆ, ਬਰੀਕੀ ਨਾਲ ਨਹੀਂ ਸਮਝਦੀ।
And they are dependent on the state leadership, of course.
Mostly state leadership feed them, ਜਾਂ ਜਿਹੜਾ ਉਹਨਾਂ ਦਾ ਜਨਰਲ ਸੈਕਟਰੀ ਇੰਚਾਰਜ ਬਣਾਇਆ ਹੁੰਦਾ, ਜਾਂ ਉਹਦੀ ਡਿਊਟੀ ਆ ਕਿ to give them the right feed. ਹੁਣ ਤੁਸੀਂ ਦੇਖੋ ਨਾ, 25 26 ਸੂਬੇ ਨੇ, ਰਾਹੁਲ ਗਾਂਧੀ ਜਾਂ ਖੜਗੇ ਜੀ ਕਿਹੜੇ ਕਿਹੜੇ ਸਟੇਟ ਦੇ ਕੰਪਲੈਕਸ ਇਸ਼ੂਜ਼ ਕੌਣ ਸਮਝ ਸਕਦਾ ਹੈ? ਕਿੰਨਾ ਕਿਹਦੇ ਕੋਲ ਓਨਾ ਟਾਈਮ ਹੈਗਾ ਵਾ? ਇਹ ਤਾਂ ਸਾਡੀ ਲੀਡਰਸ਼ਿਪ ਦੀ ਹੈਗੀ ਕਿ Punjab ਦੇ ਲੋਕਾਂ ਦੀ ਆਹ ਨਬਜ਼ ਆ ਜੀ, ਅਸੀਂ ਤੁਹਾਨੂੰ ਨਬਜ਼ ਫੜਾਉਣ ਲੱਗੇ ਆ, ਜਾਂ ਜਿਹੜਾ ਇੰਚਾਰਜ ਬਣਦਾ ਉਹਦੀ। ਸੋ ਜਦੋਂ ਕੋਈ ਗਲਤ ਡਿਸੀਜਨ ਹੁੰਦਾ, ਉਹ ਮੇਰਾ ਖਿਆਲ ਹੈ ਕਿ ਉਹਦਾ onus lies on the people who are supposed to give them the right information. Right feedback ਨਹੀਂ ਆਊਗੀ ਤੇ ਰਾਈਟ ਡਿਸੀਜਨ ਨਹੀਂ ਹੋਊਗਾ।
ਹੁਣ Congress ਦੀ ਗੱਲ ਹੋ ਹੀ ਰਹੀ ਹੈ, ਜਿਹੜੀ ਗਿੱਦੜਬਾਹਾ ਬਾਈ ਇਲੈਕਸ਼ਨ ਦੀ ਜਿਹੜੀ ਸੀਟ Congress ਹਾਰੀ ਹੈ, ਤੁਹਾਨੂੰ ਉਹਦਾ ਕੀ ਕਾਰਨ ਲੱਗਦਾ?
ਦੇਖੋ, ਬ੍ਰੌਡਲੀ ਇੱਕ ਗੱਲ ਤਾਂ ਮੈਂ ਸਹਿਮਤ ਹੈਗਾ ਵਾਂ ਕਿ ਅਕਾਲੀ ਦਲ ਦਾ Punjab ਦੇ ਪੋਲੀਟੀਕਲ ਸਪੈਕਟਰਮ ਚੋਂ ਗੈਰ ਹਾਜ਼ਰ ਹੋਣਾ, ਉਹ ਜਿਹੜੀ ਵੋਟ ਸੀਗੀ ਉਹ ਡੇਰਾ ਬਾਬਾ ਨਾਨਕ 'ਚ ਵੀ ਸ਼ਿਫਟ ਹੋਈ ਆ ਆਮ ਆਦਮੀ ਪਾਰਟੀ ਨੂੰ, ਔਰ ਉਹ ਗਿੱਦੜਬਾਹੇ 'ਚ ਵੀ ਸ਼ਿਫਟ ਹੋਈ ਆ। ਚੱਬੇਵਾਲ ਪਹਿਲਾਂ ਤੋਂ ਹੀ it was because ਉੱਥੇ ਕੋਈ ਬਹੁਤ ਜ਼ਿਆਦਾ ਫਾਈਟ ਬਣ ਨਹੀਂ ਸੀ ਰਹੀ, ਤੇ ਬਰਨਾਲਾ ਅਸੀਂ ਜਿੱਤ ਗਏ ਆ ਇੱਕ ਸੀਟ because ਉੱਥੇ ਜਿਹੜਾ ਆਮ ਆਦਮੀ ਪਾਰਟੀ ਦਾ ਰਿਬੇਲ ਸੀ ਉਹ 16 17 ਹਜ਼ਾਰ ਵੋਟ ਲੈ ਗਿਆ। ਇਹ ਕਰਕਸ ਤਾਂ ਇਹੀ ਹੈ ਜੀ।
ਉਹ Congress ਵੱਲ ਕਿਉਂ ਨਹੀਂ ਸ਼ਿਫਟ ਹੋਈ?
ਕਿਹੜੇ ਵਾਲੀ?
ਗਿੱਦੜਬਾਹੇ ਦੀ ਗੱਲ ਕਰ ਰਿਹਾ।
ਗਿੱਦੜਬਾਹੇ ਵਾਲੀ ਪ੍ਰੋਬੇਬਲੀ ਉੱਥੇ ਤਿੱਖੀ ਲੜਾਈ ਰਹੀ ਨਾ ਰਾਜੇ ਵੜਿੰਗ ਦੀ ਤੇ ਡਿੰਪੀ ਦੀ, ਤਿੰਨ ਚਾਰ ਇਲੈਕਸ਼ਨ ਆਪਸ ਲੜੇ ਨੇ ਨਾ ਜੀ। ਸੈਕੰਡਲੀ, ਥੋੜਾ ਵੋਟਰ ਨੂੰ ਹੋ ਜਾਂਦਾ ਵੀ ਯਾਰ ਮੌਕੇ ਦੀ ਸਰਕਾਰ ਆ, ਥੋੜਾ ਫਾਇਦਾ ਹੀ ਲੈ ਲਾਂਗੇ ਇਹਨਾਂ ਤੋਂ।
ਅੱਛਾ, ਤੁਸੀਂ ਥੋੜਾ ਖੁੱਲ੍ਹ ਕੇ ਦੱਸੋ, ਰਾਜਾ ਵੜਿੰਗ ਜੀ ਨਾਲ ਤੁਹਾਡੀ ਕਿੰਨੀ ਕੁ ਇਕੁਏਸ਼ਨ ਹੈ ਇਨ ਦਾ Congress?
ਮੇਰੀ ਅੱਛੀ ਇਕੁਏਸ਼ਨ ਆ। ਮੈਂ ਦੇਖੋ ਬਹੁਤ ਜ਼ਿਆਦਾ ਤਾਂ ਕਿਸੇ ਦੇ ਪਿੱਛੇ ਨਾ ਫਿਰਦਾ ਤੇ ਨਾ ਮੈਂ ਮਿਲਦਾ ਜ਼ਿਆਦਾ।
ਨਹੀਂ, ਇਹ ਤੁਸੀਂ ਹੋ ਗਏ, ਰਾਜਾ ਵੜਿੰਗ ਹੋ ਗਏ, ਇਹ ਤੁਸੀਂ ਅਗਲੀ ਜਨਰੇਸ਼ਨ ਹੋ Punjab Congress ਦੇ, ਤਾਂ ਕਰਕੇ ਮੈਂ ਪੁੱਛ ਰਿਹਾ ਹੈਗਾ।
ਨਹੀਂ, otherwise he is with me, he is very friendly and ਮੇਰੀ ਰਿਸਪੈਕਟ ਵੀ ਕਰਦੇ ਆ, ਮੇਰੀ ਰਿਗਾਰਡ ਵੀ ਕਰਦੇ ਆ। ਪਰ ਲਾਈਕ ਜਿੱਦਾਂ ਮੈਂ ਪਹਿਲਾਂ ਸ਼ੁਰੂ ਚ ਕਿਹਾ ਸੀਗਾ ਕਿ ਹਰ ਪਾਰਟੀ 'ਚ ਕੰਪੀਟੀਸ਼ਨ ਹੁੰਦਾ ਵਾ, ਹਰ ਪਾਰਟੀ 'ਚ ਮਾੜੀ ਮੋਟੀ ਜੈਲਸੀ ਹੁੰਦੀ, ਹੋਣ 'ਚ ਕੋਈ ਇਤਰਾਜ਼ ਨਹੀਂ ਹੈਗਾ। ਇਹ ਤੋਂ ਜ਼ਿਆਦਾ ਨਹੀਂ ਹੈ। ਮੇਰੇ ਨਾਲ ਕਦੀ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਨਹੀਂ ਕੀਤਾ। We are working together.
ਉਹ ਪਾਰਲੀਮੈਂਟ 'ਚ ਬੈਠੇ, ਉਹ ਫੈਡਰਲ ਸਟਰਕਚਰ ਦੀ ਗੱਲ ਕਿਉਂ ਨਹੀਂ ਕਰ ਰਹੇ ਤੁਹਾਡੇ ਪ੍ਰਾਈਵੇਟ ਮੈਂਬਰ ਬਿੱਲ ਨੂੰ ਲੈ ਕੇ?
ਨਹੀਂ, ਪ੍ਰਾਈਵੇਟ ਮੈਂਬਰ ਬਿੱਲ ਨੂੰ ਤਾਂ ਪਹਿਲਾਂ Congress Punjab 'ਚ ਨਹੀਂ ਗੱਲ ਕਰ ਰਹੀ ਹਲੇ। ਦਿੱਲੀ ਦੀ ਪਾਰਲੀਮੈਂਟ ਵਿੱਚ ਜਾ ਕੇ ਤਾਂ ਉਦੋਂ ਕਰਨਗੇ ਜਦੋਂ ਉੱਥੇ ਲੋੜ ਪੈਣੀ। ਪਹਿਲਾਂ Punjab ਵਾਲੇ Punjab 'ਚ ਤਾਂ ਗੱਲ ਕਰ ਲੈਣ। ਇਹ ਕਿਉਂ ਨਹੀਂ ਕਰਦੇ? ਆਪਾਂ ਇਹਨਾਂ ਨੂੰ ਪੁੱਛਣਾ ਚਾਹੀਦਾ ਵਾ।
ਤੁਸੀਂ ਇੰਨੇ ਖੁੱਲ੍ਹ ਕੇ ਗੱਲ ਕਰਦੇ ਹੋ, ਤੁਸੀਂ ਜੇ ਤੁਹਾਡੀ ਆਪਣੀ ਪਾਰਟੀ ਵਾਲੇ ਨਾਰਾਜ਼ ਨਹੀਂ ਹੋ ਜਾਂਦੇ ਇਸ ਗੱਲ ਨੂੰ ਲੈ ਕੇ, ਜਿਸ ਤਰ੍ਹਾਂ ਤੁਸੀਂ ਖੁੱਲ੍ਹ ਕੇ ਗੱਲ ਕਰਦੇ ਹੋ?
ਸ਼ਾਇਦ ਥੋੜਾ ਬਹੁਤਾ ਨਾਰਾਜ਼ਗੀ ਮੇਰੇ ਨਾਲ ਕਰਦੇ ਹੋਣਗੇ। They feel that I'm too vocal or maybe I do not remain in that much discipline area.
ਹਾਂ ਹਾਂ ਹੂੰ ਹੂੰ ਹੂੰ
ਪਰ ਮੇਰਾ ਸ਼ੁਰੂ ਤੋਂ ਹੀ ਸੁਭਾਅ ਹੈ Prabhjit ji, I cannot help it.
Inside out, Inside out.
ਹਾਂ, ਮਤਲਬ ਮੈਂ ਫਰਜ਼ੀ ਜਿਹੀ ਗੱਲ ਕਰਕੇ ਨਹੀਂ ਗੁਜ਼ਾਰਾ ਮੇਰਾ ਹੈਗਾ, ਮੈਨੂੰ ਕਹਿਣੀ ਪੈਂਦੀ ਗੱਲ।
ਹਾਂ, ਤੇ ਹਾਂ, ਤੋ that's the secret ਤੁਹਾਡਾ ਜਿਹੜੀ ਸਿਹਤ ਔਰ ਤੁਹਾਡਾ ਜਿਹੜੀ ਫਿਟਨੈਸ ਹੈਗੀ ਹੈ ਇਸ ਗੱਲ ਦੀ ਬਈ ਅੰਦਰ ਗੱਲ 'ਚ ਨਹੀਂ ਰੱਖਣੀ ਤੁਸੀਂ ਮਨ 'ਚ ਕੋਈ।
If you want good health, ਇੱਕ ਗੱਲ ਤਾਂ ਪ੍ਰਾਇਮਰੀਲੀ ਆਪਾਂ ਨੂੰ ਸਿੱਖਣੀ, ਤੁਹਾਡਾ ਸੁਭਾਅ ਵੀ ਚੰਗਾ ਚਾਹੀਦਾ।
ਹੂੰ
ਪੀਪਲ who ਲਿਵ ਲੋਂਗਰ, ਜਿਹੜੇ 100 ਸਾਲ ਤੇ ਪਹੁੰਚ, ਜਿਹੜਾ ਬੰਦਾ ਚਿੜਚਿੜਾ ਹੋਊਗਾ, ਈਰਖਾਬਾਜ਼ ਹੋਊਗਾ, ਸਾਜ਼ਿਸ਼ਖੋਰ ਹੋਊਗਾ, ਉਹ ਨਹੀਂ ਟੱਪੂਗਾ 60, 65, 70।
ਹੂੰ ਹੂੰ ਤੁਹਾਨੂੰ ਸਰਕਾਰਾਂ ਨੇ ਤੰਗ ਬਹੁਤ ਕੀਤਾ, ਤੁਹਾਡੇ ਖਿਲਾਫ 4 ਜਾਂ 5 FIR lodge ਕੀਤੀਆਂ ਗਈਆਂ ਇਨ ਅ ਫੇਜ਼ ਮੈਨਰ ਹੁਣ ਤੱਕ ਦੀ।
ਉਹਦੇ ਬਾਰੇ ਥੋੜਾ ਜਿਹਾ ਪਲੀਜ਼ ਚਾਨਣਾ ਪਾਓ ਜਲਦੀ।
ਪੰਜ ਤਾਂ ਇਹਨਾਂ ਨੇ ਹੁਣੇ ਕਰਤੀਆਂ ਜੀ।
ਇਹ ਆਮ ਆਦਮੀ ਪਾਰਟੀ, ਹਾਂ।
ਉੱਦਾਂ ਦਾ ਮੈਂ ਆਪਣੀ ਜ਼ਿੰਦਗੀ 'ਚ ਮੈਨੂੰ ਲੱਗਦਾ ਮੈਂ ਗਿਣ ਰਿਹਾ ਸੀਗਾ ਕਿ 17 18 ਝੂਠੇ ਮੁਕੱਦਮੇ ਮੈਂ ਝੱਲੇ ਨੇ ਜੀ।
ਨਹੀਂ, ਉਹ ਤਾਂ ਚਲੋ ਇਲੈਕਸ਼ਨ ਵਿੰਡਿਕਟਿਵਨੈਸ ਹੋ ਗਿਆ।
ਚਲੋ ਮਗਰਲੇ ਸਾਰੇ ਮੁੱਕ ਗਏ। ਨਹੀਂ, ਆਮ ਆਦਮੀ ਪਾਰਟੀ ਦਾ ਤਾਂ ਪਰਚਾ, ਮੇਰੇ ਤੇ ਪਰਚਾ ਕਰਨ ਦਾ ਤਾਂ ਬਹੁਤ ਤੁਕ ਹੀ ਨਹੀਂ ਬਣਦੀ ਸੀ।
ਹਾਂ
ਮੈਂ ਕਿਹੜਾ ਕੋਈ ਮਿਨਿਸਟਰ ਰਿਹਾ ਜੀ?
ਹਾਂ, ਲੇਕਿਨ ਇਹ Congress ਦੀ ਸਰਕਾਰ ਇਹ ਕੇਸ ਖੋਲ੍ਹਿਆ ਸੀ ਜਿਹੜਾ ਫਿਰੋਜ਼ਪੁਰ ਵਾਲਾ, ਜਿਹੜਾ ਡਰੱਗ ਵਾਲਾ ਜਿਹੜਾ FIR।
ਮੈਂ ਉੱਥੇ ਆ ਰਿਹਾ ਨਾ ਜੀ।
ਹਾਂ।
Bhagwant Maan ਨੂੰ ਕੱਲੇ ਕੱਲੇ ਨੁਕਤੇ ਦਾ ਪਤਾ। ਜਿਹੜਾ ਸਭ ਤੋਂ ਡੇਂਜਰਸ ਕੇਸ ਮੇਰੇ ਖਿਲਾਫ NDPS ਦਾ ਬਣਾਇਆ ਫਾਜ਼ਿਲਕਾ ਦਾ, ਇਹ ਉਦੋਂ ਬਣਿਆ ਸੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ। ਮੈਂ Rana Gurjeet ਨੂੰ ਕੈਬਨਿਟ ਚੋਂ ਕਢਾਇਆ ਸੀਗਾ। ਉਹਨਾਂ ਨੇ ਮੇਰੇ ਖਿਲਾਫ ਇਹ ਸਾਜ਼ਿਸ਼ ਘੜੀ ਸੀ। Bhagwant Maan ਨੇ ਤਾਂ ਮੇਰੀ, ਮੈਂ ਤੁਹਾਨੂੰ ਵੀਡੀਓ ਭੇਜ ਦੂੰਗਾ, ਉਹ ਵੀ ਭੇਜ ਦੂੰਗਾ, ਉਹਨੇ ਮੇਰੀ ਸਪੋਰਟ ਕੀਤੀ 2017 ਇਸੇ ਕੇਸ 'ਚ ਕਿ ਖਹਿਰਾ ਬੇਗੁਨਾਹ, ਇਹਦੇ ਨਾਲ ਵੈਂਡੇਟਾ ਹੋ ਰਿਹਾ, ਮੈਂ ਪਾਰਲੀਮੈਂਟ 'ਚ ਕੇਸ ਚੁੱਕੂੰਗਾ ਇਹਦਾ। ਉਸੇ ਕੇਸ ਮੈਨੂੰ ਅਰੈਸਟ ਕਰ ਲਿਆ ਚੱਕ ਕੇ, knowing fully well, because they could not arrest me in the first three cases ਨਾ। ਛੋਟੇ ਮੋਟੇ ਕੇਸ ਪਾਉਂਦੇ ਸੀ, ਮੈਨੂੰ ਐਂਟੀਸਿਪੇਟਰੀ ਬੇਲ ਮਿਲ ਜਾਂਦੀ ਸੀ। ਇਹਨਾਂ ਦੇ ਦਿਮਾਗ 'ਚ ਇਹ ਹੋਣਾ ਵੀ ਇਹਨੂੰ ਸਜ਼ਾ ਦੇਣੀ ਆ, ਇਹਨੂੰ ਬੰਦਾ ਬਣਾਉਣਾ ਵਾ, because I am still a vocal person in the Vidhan Sabha. ਹੁਣ ਵਿਧਾਨ ਸਭਾ ਤਾਂ ਮੈਨੂੰ ਖੈਰ ਸੰਧਵਾਂ ਬੋਲਣ ਹੀ ਨਹੀਂ ਦਿੰਦਾ ਸਪੀਕਰ, ਬਟ ਆਊਟਸਾਈਡ ਤਾਂ ਨਹੀਂ ਰੋਕ ਸਕਦੇ।
ਤੁਹਾਨੂੰ ਲੈ ਕੇ
ਤਾਂ ਮੈਨੂੰ ਲੱਗਦਾ ਮੇਰੀ ਆਪੋਜੀਸ਼ਨ ਉਹਨਾਂ ਨੂੰ ਪਿੰਚ ਕਰਦੀ ਸੀ, ਤਾਂ ਮੇਰੇ ਤੇ ਤੜਾ ਤੜ ਪਰਚੇ ਦਰਜ ਕੀਤੇ। ਜਿਹੜਾ NDPS ਦਾ ਮੇਰੀ ਜ਼ਮਾਨਤ ਹੋਣੀ ਸੀ 15 ਜਨਵਰੀ 2024 ਨੂੰ, ਪੰਜਵਾਂ ਕੇਸ ਇਹਨਾਂ ਨੇ ਸੁਭਾਨਪੁਰ ਥਾਣਾ 2 ਵਜੇ ਤੜਕੇ ਖੁਲਾ ਕੇ ਖੋਰ ਕੀਤਾ ਕਿ ਮੈਂ ਜੇਲ੍ਹ 'ਚ ਬੈਠਾ ਗਵਾਹਾਂ ਨੂੰ ਡਰਾ ਰਿਹਾ ਸੀ। ਕਿੱਦਾਂ ਡਰਾ ਸਕਦਾ ਸੀਗਾ ਜੀ?
ਤੁਹਾਨੂੰ ਲੈ ਕੇ ਇਸ ਪਰਚੇ ਦਾ ਹੁਣ ਸਟੇਟਸ ਕੀ ਹੈ?
ਸਟੇਟਸ, ਹਾਂ, ਹੁਣ ਸਟੇਟਸ ਇਹ ਆ ਕਿ ਬਿਲਕੁਲ ਬੇਬੁਨਿਆਦ, ਝੂਠਾ, ਮਨਘੜਤ, ਫੋਰਜਡ
ਹਾਂਜੀ, ਹਾਂ ਹਾਂ ਹਾਂ,
ਮੇਰੇ ਤੇ ਰਿਕਵਰੀ, ਮੇਰੇ ਤੇ ਨਹੀਂ ਰਿਕਵਰੀ, ਇੱਕ ਬੰਦੇ ਨੂੰ ਤਿਆਰ ਕੀਤਾ।
ਦਾ ਐਕਿਊਜ਼ ਜਿਹੜਾ ਮੇਨ ਹੈ।
ਹਾਂ, ਤੋ I have gone to the Supreme Court.
ਹਾਂ
ਇਹ ਕੇਸ ਲਿਸਟਡ ਹੈਗਾ ਇਨ ਜਨਵਰੀ 2025।
ਜੀ।
ਪਿਛਲੀ ਡੇਟ ਤੇ Punjab ਸਰਕਾਰ ਨੇ ਟਾਈਮ ਲਿਆ ਵਾ। ਇਹ ਹੁਣੇ ਹੀ ਦੱਸਣ ਕਿ ਟਾਈਮ ਕਿਉਂ ਲੈ ਰਿਹਾ। ਪਹਿਲਾਂ ਇਹਨਾਂ ਨੇ ਕਿਹਾ ਜਲਦੀ ਸੁਣਵਾਈ ਹੋਣੀ ਚਾਹੀਦੀ ਆ, ਪਿਛਲੀ ਡੇਟ ਤੇ ਜਾ ਕੇ ਟਾਈਮ ਲੈ ਲਿਆ। We are fully prepared ਔਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਕਹਿੰਦਾ ਕਿ ਪੱਕਾ ਕੁਐਸ਼ ਹੋਊਗਾ ਪਰਚਾ।
ਤੁਹਾਡੀ ਸੁਪਰੀਮ ਕੋਰਟ ਤੁਹਾਡੀ ਸੁਪਰੀਮ ਕੋਰਟ 'ਚ ਪਲੀ ਕੀ ਹੈ?
ਮੇਰੀ ਪਲੀ ਇਹ ਆ ਕਿ ਜਿਹੜਾ NDPS ਦਾ ਇਹ 2015 ਦਾ ਕੇਸ ਆ, ਜਿਹਦੇ 'ਚ ਮੈਂ ਸਵਾਏ ਕਾਲ ਰਿਕਾਰਡਸ ਤੋਂ, ਇੱਕ ਆਦਮੀ ਇਹਨਾਂ ਨੇ ਮੇਰੀ ਕਨਸਟੀਟੂਐਂਸੀ ਦਾ ਉੱਥੇ ਅਰੈਸਟ ਕੀਤਾ 300 ਕਿਲੋਮੀਟਰ ਦੂਰ।
ਐਪਲੀਕੇਸ਼ਨ? ਹਾਂ। ਹੂੰ ਹੂੰ
ਉਹ ਕੀ ਕਰਦਾ ਸੀ ਬੰਦਾ, ਉਹਦੇ ਨਾਲ ਮੇਰਾ ਕੀ ਕਨੈਕਸ਼ਨ ਸੀਗਾ?
ਹੂੰ ਹੂੰ
ਸਿਰਫ ਕਾਲਾਂ ਦੇ ਰਿਕਾਰਡ ਦੇ ਆਧਾਰ ਤੇ ਮੈਨੂੰ ਇੰਪਲੀਕੇਟ ਕੀਤਾ ਗਿਆ ਵਾ। ਤੇ ਜਿਹੜੀ ਬਾਅਦ ਵਿੱਚ ਉਹਨਾਂ ਨੇ ਮੇਰੇ ਤੇ ਰਿਕਵਰੀ ਸ਼ੋਅ ਕੀਤੀ ਗੋਲਡ ਬਿਸਕਿਟ ਦੀ, ਉਹ 9 ਸਾਲ 8 ਸਾਲ ਬਾਅਦ ਇੱਕ ਬੰਦਾ ਜਿਹਦੇ ਤੇ 2 ਦਰਜਨ ਕ੍ਰਿਮੀਨਲ ਕੇਸਿਸ ਨੇ NDPS ਦੇ, ਜੇਲ੍ਹ ਵਿੱਚ ਨਜ਼ਰਬੰਦ ਆ, ਉਹਦੇ ਕੋਲ ਬਿਆਨ ਦਵਾਤਾ ਅਦਾਲਤ ਵਿੱਚ ਜਾ ਕੇ ਜਾਂ ਪੁਲਿਸ ਕੋਲ ਬਿਆਨ ਦਵਾਤਾ ਕਿ ਮੈਨੂੰ ਖੈਰੇ ਨੇ 2015 ਚ ਬਿਸਕਿਟ ਦਿੱਤਾ ਸੀ।
ਹਾਂ ਹੂੰ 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 ਹੂੰ
ਤੇ ਜੱਜ ਸਾਹਿਬ ਨੇ ਪੁੱਛਿਆ, ਜਦੋਂ ਮੈਨੂੰ ਬੇਲ ਮਿਲੀ ਨਾ, ਹਾਈ ਕੋਰਟ ਦੇ ਜੱਜ ਸਾਹਿਬ ਨੇ ਪੁੱਛਿਆ, ਕਹਿੰਦੇ ਇੱਕ ਪਾਸੇ ਤੁਸੀਂ ਕਹਿੰਦੇ ਕਿ ਖੈਰਾ ਡਰੱਗ ਮਨੀ ਕਮਾਉਂਦਾ ਵਾ ਤੁਹਾਡੇ ਤੋਂ, ਜੇ ਉਹ ਕਮਾਉਂਦਾ ਵਾ ਤੇ ਤੁਹਾਨੂੰ ਬਿਸਕੁਟ ਕਿਉਂ ਦੇਊਗਾ?
ਹੂੰ ਹੂੰ ਹੂੰ
ਸੋ that ਮੇਰਾ ਤਾਂ ਕੇਸ ਕਿਤੇ ਨਾ ਦੁਬਾਰਾ ਰੀਇਨਵੈਸਟੀਗੇਟ ਹੋਵੇ ਨਾ ਕਿਸੇ ਫੇਅਰ ਏਜੰਸੀ ਤੋਂ, ਇਹ ਸਾਰੇ ਫੜੇ ਜਾਣਗੇ ਜਿਨ੍ਹਾਂ ਨੇ ਮੇਰੇ ਤੇ ਪਰਚਾ ਦਰਜ ਕੀਤਾ ਝੂਠਾ, ਸਾਰੇ ਫੜੇ ਜਾਣਗੇ।
ਹੂੰ ਹੂੰ।